ਸਤਿ ਸ਼੍ਰੀ ਅਕਾਲ ਜੀ ਸਾਰੇ ਸਟੂਡੈਂਟਸ ਨੂੰ। ਉਮੀਦ ਕਰਦਾ ਸਾਰੇ ਖੁਸ਼ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਅੱਜ ਆਪਾਂ ਸ਼ੁਰੂ ਕਰਾਂਗੇ ਅਕਤੂਬਰ ਮਹੀਨੇ ਦੇ currentaffairs. ਸੋ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਜੋ ਕੱਲ੍ਹ ਵਾਲਾ ਪੋਡਕਾਸਟ ਆਪਾਂ ਅਪਲੋਡ ਕਰਿਆ ਸੀਗਾ, ਉਹ ਬਹੁਤ ਜ਼ਿਆਦਾ ਕੀ ਆ ਤੁਹਾਡੇ ਵੱਲੋਂ ਸਲਾਹਿਆ ਗਿਆ ਉਸ ਚੀਜ਼ ਨੂੰ। ਸੋ ਹਾਲੇ ਤੱਕ ਵੀ ਜਿਨ੍ਹਾਂ ਨੇ ਉਹ ਪੋਡਕਾਸਟ ਨਹੀਂ ਦੇਖਿਆ ਤਾਂ ਜ਼ਰੂਰ ਜਾ ਕੇ ਦੇਖੋ, ਕਿਉਂਕਿ ਉਸ ਪੋਡਕਾਸਟ ਦੇ ਵਿੱਚ ਤੁਹਾਨੂੰ ਬਹੁਤ ਐਸੀਆਂ ਚੀਜ਼ਾਂ ਨੇ, ਬਹੁਤ ਐਸੀਆਂ ਗੱਲਾਂ ਨੇ ਜੋ ਕਿ ਤੁਸੀਂ ਤਿਆਰੀ ਕਰ ਰਹੇ ਹੋ ਉਸ ਦੌਰਾਨ ਤੁਹਾਨੂੰ ਬਹੁਤ ਜ਼ਿਆਦਾ ਕੀ ਹੈਲਪ ਕਰਨੀ ਆ। ਸੋ ਆਪਾਂ ਇਹ ਚੀਜ਼ਾਂ ਜਿਹੜੀਆਂ ਕਿ ਇੱਕ ਕਹਿ ਸਕਦੇ ਹੋ ਜਿਹਨੇ ਕਿ ਇਹ ਫੇਸ ਕੀਤੀਆਂ ਹੁੰਦੀਆਂ ਉਹ ਸਾਰੀਆਂ ਚੀਜ਼ਾਂ ਅਤੇ ਉਹਨੂੰ ਹੈਂਡਲ ਕੀਤਾ ਹੁੰਦਾ, ਉਹਦੇ ਵਿੱਚ ਵੀ ਆਪਾਂ ਕਹਿ ਸਕਦੇ ਹਾਂ ਵੀ ਉਸ ਤੋਂ ਬਾਅਦ ਜਿੱਤ ਪ੍ਰਾਪਤ ਕੀਤੀ ਹੁੰਦੀ ਹੈ, ਤਾਂ ਉਹ ਬਹੁਤ ਵੱਡੀ ਚੀਜ਼ ਆ, ਬਹੁਤ ਚੀਜ਼ਾਂ ਆਪਾਂ ਨੂੰ ਸਿੱਖਣ ਨੂੰ ਮਿਲਦੀਆਂ ਨੇ। ਆਪਣਾ ਪੋਡਕਾਸਟ ਕਰਨ ਦਾ ਮੇਨ ਮਕਸਦ ਵੀ ਇਹੀ ਆ ਕਿ ਉਹਦੇ ਵਿੱਚ ਤੁਹਾਨੂੰ ਕੀ ਆ ਇੱਕ ਵਧੀਆ ਪੋਜ਼ੀਟਿਵ ਮੈਸੇਜ ਮਿਲੇ, ਠੀਕ ਹੈ। ਤਾਂ ਜ਼ਰੂਰ ਇੱਕ ਵਾਰ ਸਾਰੇ ਸਟੂਡੈਂਟਸ ਨੇ ਉਹ ਕੀ ਆ ਜ਼ਰੂਰ ਇੱਕ ਵਾਰੀ ਜਾ ਕੇ ਦੇਖਣਾ ਆ। ਸੋ ਕਰਦੇ ਹਾਂ ਸ਼ੁਰੂ। ਭਾਰਤ ਦੇ 51ਵੇਂ CJI ਦੇ ਤੌਰ 'ਤੇ ਕਿਸ ਨੂੰ ਨਿਯੁਕਤ ਕੀਤਾ ਗਿਆ? CJI ਯਾਨੀ ਕਿ ਆਪਣਾ ਕੀ ਆ ਚੀਫ ਜਸਟਿਸ ਆਫ ਇੰਡੀਆ। ਸੋ ਇਹ ਕੀਤਾ ਗਿਆ ਸੀਗਾ ਸੰਜੀਵ ਖੰਨਾ ਨੂੰ। ਕਿਹਦੀ ਜਗ੍ਹਾ 'ਤੇ ਕੀਤਾ ਸੀ ਇਹਨਾਂ ਨੂੰ? ਤਾਂ YV Chandrachud ਦੀ ਜਗ੍ਹਾ 'ਤੇ। ਸੋ CJI ਨੂੰ ਨਿਯੁਕਤ ਕੌਣ ਕਰਦਾ ਹੈ? ਤਾਂ ਰਾਸ਼ਟਰਪਤੀ। ਉਸ ਤੋਂ ਬਾਅਦ ਪਹਿਲਾ CJI ਕੌਣ ਸੀਗੇ? ਤਾਂ ਹੀਰਾ ਲਾਲ ਜੀ ਕਾਨੀਆ। ਗਲੋਬਲ ਹੰਗਰ ਇੰਡੈਕਸ 2024 ਵਿੱਚ ਭਾਰਤ ਦਾ ਰੈਂਕ ਕਿੰਨਵਾਂ ਸੀਗਾ? ਤਾਂ ਇਹ ਸੀਗਾ 105ਵਾਂ। ਇਹਦੇ ਵਿੱਚ ਜਿਹੜੇ ਟੌਪ ਦੇਸ਼ ਰਹੇ ਨੇ ਉਹ ਕਿਹੜੇ ਕਿਹੜੇ ਨੇ ਆਪਣੇ ਕੋਲੇ? ਇਹਦੇ ਵਿੱਚ ਜਿਹੜੇ ਟੌਪ ਦੇਸ਼ ਰਹੇ ਨੇ ਬੇਲਾਰੂਸ, ਬੋਸਨੀਆ, ਚਾਈਲ ਅਤੇ ਚਾਈਨਾ। ਸੋ ਸਭ ਤੋਂ ਜਿਹੜਾ ਲਾਸਟ ਆਪਾਂ ਕਹਿ ਸਕਦੇ ਹਾਂ ਸਥਾਨ 'ਤੇ ਰਿਹਾ ਸੀ ਉਹ ਸੀਗਾ Somalia. So next, global innovation index 2024 ਦੇ ਵਿੱਚ ਭਾਰਤ ਦਾ ਰੈਂਕ ਕਿੰਨਵਾਂ ਸੀਗਾ? ਤਾਂ ਇਹ ਸੀਗਾ ਆਪਣੇ ਕੋਲੇ 39th। ਸੋ ਜਿਹੜੀ ਇਹ ਗਲੋਬਲ ਇਨੋਵੇਸ਼ਨ ਇੰਡੈਕਸ ਆ ਇਹਨੂੰ ਜਾਰੀ ਕੌਣ ਕਰਦਾ? ਤਾਂ ਵਿਪੋ, ਜਾਣੀ ਕਿ WIPO ਸੰਸਥਾ ਜਿਹੜੀ ਕਰਦੀ ਹੈ। ਇਹਦੀ ਫੁੱਲ ਫਾਰਮ ਦੀ ਗੱਲ ਕਰੀਏ ਤਾਂ ਆਪਾਂ ਵਰਲਡ ਇੰਟੈਲੈਕਚੁਅਲ ਪ੍ਰਾਪਰਟੀ ਆਰਗੇਨਾਈਜੇਸ਼ਨ। ਇਹਦਾ ਜਿਹੜਾ ਹੈੱਡਕੁਆਟਰ ਆ ਉਹ ਕਿੱਥੇ ਆਪਣੇ ਕੋਲ? ਜਨੇਵਾ ਦੇ ਵਿੱਚ। ਇਹਦੇ ਵਿੱਚ ਟੌਪ ਕਿਹਨੇ ਕੀਤਾ ਇਸ ਵਾਰੀ? ਤਾਂ ਸਵਿਟਜ਼ਰਲੈਂਡ ਨੇ ਕੀਤਾ ਸੀਗਾ। ਸੋ ਵੱਧਦੇ ਹਾਂ ਅਗਲੇ ਕੁਐਸਚਨ ਵੱਲ। ਭਾਰਤ ਦੀ ਨਵੀਂ ਨਿਆਂ ਦੀ ਮੂਰਤੀ ਵਿੱਚ ਜੋ ਕਿ ਸੁਪਰੀਮ ਕੋਰਟ ਦੇ ਵਿੱਚ ਰੱਖੀ ਜਾਂਦੀ ਹੈ, ਉਸ ਵਿੱਚ ਕੀ ਬਦਲਾਵ ਕੀਤਾ ਗਿਆ? ਇੰਪੋਰਟੈਂਟ ਕੁਐਸਚਨ ਆਪਣੇ ਕੋਲ ਜਿਹੜਾ ਇਹ ਬਣੂਗਾ। ਸੋ ਸਭ ਤੋਂ ਪਹਿਲਾਂ ਇਹਦੇ ਵਿੱਚ ਜਿਹੜੇ ਬਦਲਾਵ ਕੀਤੇ ਗਏ ਆ ਕਿ ਇਹ ਮੂਰਤੀ ਦੀਆਂ ਅੱਖਾਂ ਤੋਂ ਜਿਹੜੀ ਪੱਟੀ ਆ ਉਹ ਕੀ ਆ ਲਾਹ ਦਿੱਤੀ ਗਈ ਹੈ, ਅਤੇ ਜਿਸ ਹੱਥ ਵਿੱਚ ਪਹਿਲਾਂ ਕੀ ਹੈ ਤਲਵਾਰ ਫੜੀ ਹੁੰਦੀ ਸੀਗੀ ਉਸ ਵਿੱਚ ਕੀ ਹੈ ਸੰਵਿਧਾਨ ਦੀ ਹੁਣ ਕੀ ਹੈ ਕਿਤਾਬ ਨੂੰ ਫੜਾ ਦਿੱਤਾ ਗਿਆ। ਸੋ ਇਹਦੇ ਵਿੱਚ ਜਿਹੜਾ ਕਿ ਤੱਕੜੀ ਦਾ ਜਿਹੜਾ ਸਾਈਜ਼ ਸੀਗਾ ਉਸ ਨੂੰ ਵੀ ਵਧਾ ਦਿੱਤਾ ਗਿਆ। ਤਾਂ ਇਹ ਜਿਹੜਾ ਕੁਐਸਚਨ ਹੈ ਕਿ ਇਹ ਇੰਪੋਰਟੈਂਟ ਬਣੂਗਾ, ਸੋ ਇਹ ਚੰਗੀ ਤਰ੍ਹਾਂ ਆਪਾਂ ਯਾਦ ਰੱਖ ਲੈਣਾ। ਨੈਕਸਟ ਕੁਐਸਚਨ, ਜਾਪਾਨ ਦੇ ਵਰਤਮਾਨ ਪ੍ਰਧਾਨ ਮੰਤਰੀ ਕੌਣ ਹਨ? ਤਾਂ ਇਹ ਸੀਗੇ ਸ਼ਿਗੇਰੂ ਅਸ਼ੀਬਾ। ਸੋ ਆਪਾਂ ਜਾਪਾਨ ਦੀ ਜੇ ਕੈਪੀਟਲ ਦੀ ਗੱਲ ਕਰੀਏ ਤਾਂ ਟੋਕੀਓ।
ਕਰੰਸੀ ਕਿਹੜੀ ਆ ਉਹਨਾਂ ਦੀ? Yen. Next question, World Talent Ranking 2024 ਦੇ ਵਿੱਚ ਕਿਸ ਦੇਸ਼ ਨੇ ਟੌਪ ਕੀਤਾ? ਤਾਂ ਇਹ ਕੀਤਾ ਰਾਏ ਸਵਿਟਜ਼ਰਲੈਂਡ ਨੇ। ਰੈਂਕ ਜਿਹੜਾ ਭਾਰਤ ਦਾ ਰਿਹਾ ਸੀਗਾ, ਉਹ ਸੀਗਾ 58th। ਵਧਦੇ ਨੈਕਸਟ ਕੁਐਸਚਨ ਵੱਲ। ਕਿਹੜੀ ਕੰਪਨੀ ਨੂੰ Made in India bullet train ਨੂੰ ਮੈਨੂਫੈਕਚਰ ਕਰਨ ਦੇ ਲਈ ਸਮਝੌਤਾ ਕੀਤਾ ਗਿਆ? ਤਾਂ ਇਹ ਹੈਗੀ ਆਪਣੇ ਕੋਲੇ BEML। ਇਹਦੀ ਆਪਾਂ ਫੁੱਲ ਫਾਰਮ ਦੀ ਗੱਲ ਕਰੀਏ ਤਾਂ ਭਾਰਤ ਅਰਥ ਮੂਵਰਸ ਲਿਮਟਿਡ। ਇਹਦਾ ਹੈੱਡਕੁਆਟਰ ਕਿੱਥੇ ਆਪਣੇ ਕੋਲੇ? ਬੰਗਲੌਰ ਦੇ ਵਿੱਚ। ਨੈਕਸਟ ਕੁਐਸਚਨ, ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਦੇ ਰੂਪ ਦੇ ਵਿੱਚ ਕਿਸ ਨੇ ਸਹੁੰ ਚੁੱਕੀ ਸੀ? ਤਾਂ ਇਹ ਚੁੱਕੀ ਸੀਗੀ ਉਮਰ ਅਬਦੁੱਲਾ ਨੇ। ਨੈਕਸਟ ਕੁਐਸਚਨ, ਕਿਸ ਦੇਸ਼ ਨੇ 23ਵੀਂ SCO, ਜਿਹਦੀ ਆਪਾਂ ਫੁੱਲ ਫਾਰਮ ਦੀ ਗੱਲ ਕਰਦੇ ਹਾਂ ਸ਼ੰਘਾਈ ਕਾਰਪੋਰੇਸ਼ਨ ਆਰਗੇਨਾਈਜੇਸ਼ਨ, ਸਮਿਟ ਦੀ ਮੇਜ਼ਬਾਨੀ ਕੀਤੀ ਆ? ਤਾਂ ਇਹ ਕੀਤੀ ਸੀਗੀ ਪਾਕਿਸਤਾਨ ਨੇ। ਹੋਈ ਕਿੱਥੇ ਆ? ਇਸਲਾਮਾਬਾਦ ਦੇ ਵਿੱਚ। ਇਸ ਵਿੱਚ ਭਾਗ ਕਿਹਨੇ ਲਿਆ ਸੀਗਾ? ਤਾਂ ਆਪਣੇ ਕੀ ਆ ਵਿਦੇਸ਼ ਮੰਤਰੀ ਜੈ ਸ਼ੰਕਰ ਨੇ। ਤੇ ਪਾਕਿਸਤਾਨ ਦਾ ਜਿਹੜਾ ਪ੍ਰਧਾਨ ਮੰਤਰੀ ਸੀਗਾ, ਉਹ ਕੌਣ ਸੀਗਾ? ਸ਼ਹਬਾਜ਼ ਸ਼ਰੀਫ। ਨੈਕਸਟ ਕੁਐਸਚਨ, ਰਤਨ ਟਾਟਾ ਨੂੰ ਕਿਸ ਸਾਲ ਪਦਮ ਭੂਸ਼ਣ ਦੇ ਨਾਲ ਸਨਮਾਨਿਤ ਕੀਤਾ ਗਿਆ? ਤਾਂ ਇਹ ਕੀਤਾ ਗਿਆ ਸੀਗਾ 2008 ਦੇ ਵਿੱਚ। ਰਤਨ ਟਾਟਾ ਦਾ ਪੂਰਾ ਨਾਮ ਕੀ ਸੀਗਾ? ਰਤਨ ਨਾਵਲ ਟਾਟਾ। ਇਹ ਚੇਅਰਮੈਨ ਕਿੱਥੋਂ ਦੇ ਸੀਗੇ? ਤਾਂ ਟਾਟਾ ਗਰੁੱਪ ਐਂਡ ਟਾਟਾ ਸੰਸ ਦੇ। ਉਸ ਸਮੇਂ ਰਾਸ਼ਟਰਪਤੀ ਕੌਣ ਸੀਗੇ? ਤਾਂ ਪ੍ਰਣਬ ਮੁਖਰਜੀ ਸੀਗੇ। ਨੈਕਸਟ ਕੁਐਸਚਨ, ਆਪਣਾ ਕੀ ਐਕਸਰਸਾਈਜ਼ ਦਾ ਕੁਐਸਚਨ ਹੈ, ਅਭਿਆਸ ਦਾ ਕੁਐਸਚਨ ਹੈ। ਮਾਲਾਬਾਰ ਅਭਿਆਸ 2024 ਦੀ ਮੇਜ਼ਬਾਨੀ ਕਿਸ ਦੇਸ਼ ਨੇ ਕੀਤੀ? ਤਾਂ ਭਾਰਤ ਨੇ। ਇਹਦਾ ਐਡੀਸ਼ਨ ਕਿੰਨਵਾਂ ਸੀਗਾ? 28ਵਾਂ। ਇਹਦੇ ਵਿੱਚ ਹਿੱਸਾ ਕਿਹਨੇ ਕਿਹਨੇ ਲਿਆ ਸੀਗਾ? ਭਾਰਤ, ਅਮਰੀਕਾ, ਜਾਪਾਨ ਅਤੇ ਆਸਟ੍ਰੇਲੀਆ। ਇਹ ਚਾਰਾਂ ਦੇਸ਼ਾਂ ਨੇ ਇਹਦੇ ਵਿੱਚ ਕੀ ਹਿੱਸਾ ਲਿਆ ਸੀਗਾ। ਨੈਕਸਟ ਕੁਐਸਚਨ, ਕਿਸ ਟੀਮ ਨੇ ਆਪਣਾ 2024 ਇਰਾਨੀ ਕੱਪ ਜਿਹੜਾ ਜਿੱਤਿਆ? ਇਰਾਨੀ ਕੱਪ ਜਿਹੜਾ ਕਿਹਦੇ ਨਾਲ ਸੰਬੰਧਿਤ ਆ? ਤਾਂ ਇਹ ਹੈਗਾ ਕ੍ਰਿਕਟ ਦੇ ਨਾਲ। ਕ੍ਰਿਕਟ ਦੇ ਵਿੱਚ ਕਿੰਨੇ ਖਿਡਾਰੀ ਹੁੰਦੇ ਹਨ? ਤੇ 11 ਖਿਡਾਰੀ ਜਿਹੜੇ ਹੁੰਦੇ ਹਨ ਤੇ ਤਿੰਨ ਫੋਰਮੈਟਾਂ ਦੇ ਵਿੱਚ ਇਹ ਖੇਡਿਆ ਜਾਂਦਾ। ਤਾਂ ਇਹ ਇਸ ਵਾਰੀ ਦਾ ਜਿਹੜਾ ਟਾਈਟਲ ਸੀਗਾ, ਕਿਸ ਨੇ ਜਿੱਤਿਆ ਸੀਗਾ? ਤਾਂ ਮੁੰਬਈ ਨੇ। ਤੇ ਹਰਾਇਆ ਕਿਹਨਾਂ ਨੂੰ ਸੀਗਾ ਇਹਨਾਂ ਨੇ? ਰੈਸਟ ਆਫ ਇੰਡੀਆ ਨੂੰ। ਨੈਕਸਟ ਕੁਐਸਚਨ, ਅੰਤਰਰਾਸ਼ਟਰੀ ਅਹਿੰਸਾ ਦਿਵਸ ਕਦੋਂ ਮਨਾਇਆ ਜਾਂਦਾ? ਇਹ ਮਨਾਇਆ ਜਾਂਦਾ 2 ਅਕਤੂਬਰ ਨੂੰ। ਕਿਹਦੀ ਯਾਦ ਵਿੱਚ ਮਨਾਇਆ ਜਾਂਦਾ? ਤਾਂ ਮਹਾਤਮਾ ਗਾਂਧੀ। ਇਹਨਾਂ ਦਾ ਜਨਮ ਕਿੱਥੋਂ ਹੋਇਆ ਸੀਗਾ? ਪੋਰਬੰਦਰ, ਗੁਜਰਾਤ ਦੇ ਵਿੱਚ। ਹੋਇਆ ਕਦੋਂ ਸੀਗਾ? 1869 ਦੇ ਵਿੱਚ। ਠੀਕ ਹੈ। ਉਸ ਤੋਂ ਬਾਅਦ ਹਰ ਸਾਲ ਵਿਦਿਆਰਥੀ ਦਿਵਸ ਕਦੋਂ ਮਨਾਇਆ ਜਾਂਦਾ? ਤਾਂ ਇਹ ਮਨਾਇਆ ਜਾਂਦਾ 15 ਅਕਤੂਬਰ ਨੂੰ। ਕਿਹਦੀ ਯਾਦ ਵਿੱਚ ਮਨਾਇਆ ਜਾਂਦਾ? ਤਾਂ APJ Abdul Kalam ਦੀ ਯਾਦ ਵਿੱਚ। ਇਹ ਆਪਣੇ ਕੀ 11ਵੇਂ ਰਾਸ਼ਟਰਪਤੀ ਰਹੇ ਸਨ। ਇਹਨਾਂ ਨੂੰ ਭਾਰਤ ਰਤਨ ਦੇ ਨਾਲ ਕਦੋਂ ਸਨਮਾਨਿਤ ਕੀਤਾ ਗਿਆ ਸੀਗਾ? ਤਾਂ 1997 ਦੇ ਵਿੱਚ। ਇਹਨਾਂ ਨੂੰ ਹੋਰ ਕੀ ਆਖਿਆ ਜਾਂਦਾ? ਤਾਂ ਮਿਸਾਈਲ ਮੈਨ ਆਫ ਇੰਡੀਆ। ਬਹੁਤ ਇੰਪੋਰਟੈਂਟ ਪੁਆਇੰਟ ਹੈ ਜੀ ਇਹਨਾਂ ਦਾ। Next question, World Rabies Day ਹਰ ਸਾਲ ਕਦੋਂ ਮਨਾਇਆ ਜਾਂਦਾ? ਤੇ ਮਨਾਇਆ ਜਾਂਦਾ 28 ਸਤੰਬਰ ਨੂੰ। ਇਹਦਾ ਥੀਮ ਕੀ ਸੀਗਾ ਆਪਣੇ ਕੋਲੇ? ਬ੍ਰੇਕਿੰਗ ਰੇਬੀਜ਼ ਬਾਉਂਡਰੀਜ਼। ਇਹ ਕੀ ਹੈ? ਰੇਬੀਜ਼ ਕੀ ਹੈ? ਇੱਕ ਕੁੱਤੇ ਦੇ ਕੱਟਣ ਨਾਲ ਜਿਹੜੀ ਕੀ ਹੈ ਬਿਮਾਰੀ ਹੋ ਜਾਂਦੀ ਹੈ। Next question, World Food Day ਕਦੋਂ ਮਨਾਇਆ ਜਾਂਦਾ? ਤਾਂ ਇਹ ਮਨਾਇਆ ਜਾਂਦਾ 16 ਅਕਤੂਬਰ ਨੂੰ। ਇਹਦਾ ਥੀਮ ਕੀ ਸੀਗਾ? Right to food for a better life and future. Next question, World Polio Day ਹਰ ਸਾਲ ਕਦੋਂ ਮਨਾਇਆ ਜਾਂਦਾ? ਤਾਂ ਇਹ ਮਨਾਇਆ ਜਾਂਦਾ 24 ਅਕਤੂਬਰ ਨੂੰ।
ਨੈਕਸਟ ਵੱਲ ਵਧਦੇ ਹਾਂ। ਜਿਹੜਾ ਆਪਣੇ ਕੀ ਖੇਡਾਂ ਦੇ ਨਾਲ ਸੰਬੰਧਿਤ ਕੁਐਸਚਨ ਹੈ, 78ਵੀਂ ਰਾਸ਼ਟਰੀ ਖੇਡ 2025 ਕਿੱਥੇ ਆਯੋਜਿਤ ਜਿਹੜੀ ਕੀਤੀ ਗਈ ਹੈ? ਤਾਂ ਰਾਸ਼ਟਰੀ ਖੇਡਾਂ ਜਿਹੜੀਆਂ 2025 ਦੀਆਂ, ਇਹ ਕਿੱਥੇ ਆਯੋਜਿਤ ਕੀਤੀਆਂ ਗਈਆਂ? ਤਾਂ ਇਹ ਕੀ ਹੈ? ਉੱਤਰਾਖੰਡ ਦੇ ਵਿੱਚ। ਉਸ ਤੋਂ ਬਾਅਦ ਇਹਦਾ ਮਾਸਕੋਟ ਕੀ ਸੀ ਆਪਣੇ ਕੋਲੇ? ਹਿਮਾਲਿਅਨ ਮੋਨਾਲ। ਇਹ ਕੀ ਹੈ? ਉੱਤਰਾਖੰਡ ਦਾ ਸਟੇਟ ਬਰਡ ਹੈ। ਸੋ ਇੰਪੋਰਟੈਂਟ ਕੁਐਸਚਨ ਬਣੂਗਾ ਆਪਣੇ ਲਈ ਇਹ। Next question, Indian Air Force Day ਹਰ ਸਾਲ ਕਦੋਂ ਮਨਾਇਆ ਜਾਂਦਾ? ਤੇ ਮਨਾਇਆ ਜਾਂਦਾ 8 ਅਕਤੂਬਰ ਨੂੰ। ਇਹਦਾ ਥੀਮ ਕੀ ਸੀਗਾ? ਭਾਰਤੀ ਇਹ ਵਾਯੂ ਸੈਨਾ ਸਕਸ਼ਮ, ਸਸ਼ਕਤ ਅਤੇ ਆਤਮ ਨਿਰਭਰ। ਇਹਦੀ ਜਿਹੜੀ ਸਥਾਪਨਾ ਹੋਈ ਸੀ, ਕਦੋਂ ਹੋਈ ਸੀਗੀ? 8 ਅਕਤੂਬਰ 1932 ਦੇ ਵਿੱਚ। ਨੈਕਸਟ ਗੱਲ ਕਰਦੇ ਹਾਂ ਆਪਾਂ ਨੋਬਲ ਪੁਰਸਕਾਰਾਂ ਦੇ ਬਾਰੇ। ਸੋ ਜਿਹੜੇ ਨੋਬਲ ਪੁਰਸਕਾਰ ਆ, ਵੈਸੇ ਤਾਂ ਜਿਹੜਾ ਟੌਪਿਕ ਆਪਾਂ ਕੀ ਅਲੱਗ ਤੋਂ ਵੀ ਇਹ ਪੜਾਂਗੇ। ਸੋ ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਤਾਂ ਅਲਫਰਡ ਨੋਬਲ ਦੇ ਨਾਮ 'ਤੇ ਜਿਹੜਾ ਕੀ ਹੈ, ਇਹ ਜਿਹੜਾ ਅਵਾਰਡ ਆ, ਇਹਨੂੰ ਸ਼ੁਰੂ ਕੀਤਾ ਗਿਆ ਸੀਗਾ। ਇਹਨਾਂ ਨੇ ਖੋਜ ਕਾਹਦੀ ਕੀਤੀ ਹੈ? ਤਾਂ ਡਾਇਨਾਮਾਈਟ ਦੀ, ਜਾਣੀ ਕਿ ਬਰੂਦ ਦੀ ਖੋਜ ਇਹਨਾਂ ਦੇ ਦੁਆਰਾ ਇਹ ਕੀਤੀ ਗਈ ਸੀਗੀ। ਅਤੇ ਇਹ ਅਵਾਰਡ ਸ਼ੁਰੂ ਕਦੋਂ ਹੋਏ ਆ? 1901 ਦੇ ਵਿੱਚ। ਸੋ ਸਭ ਤੋਂ ਪਹਿਲਾਂ ਜਿਹੜਾ ਅਵਾਰਡ ਆ ਕਿ 1901 ਦੇ ਵਿੱਚ ਇਹ ਕਿਸੇ ਨੂੰ ਦਿੱਤਾ ਗਿਆ ਸੀਗਾ। ਸੋ ਪਹਿਲਾ ਭਾਰਤੀ ਜਿਹਨੂੰ ਕੀ ਹੈ ਇਹ ਅਵਾਰਡ ਦਿੱਤਾ ਗਿਆ ਸੀਗਾ, ਤਾਂ ਉਹ ਕੌਣ ਸੀ? ਆਪਣੇ ਰਵਿੰਦਰਨਾਥ ਟੈਗੋਰ ਜੀ, ਜਿਨ੍ਹਾਂ ਨੇ ਆਪਣਾ ਕੀ ਹੈ ਰਾਸ਼ਟਰੀ ਗਾਣ ਵੀ ਲਿਖਿਆ ਸੀਗਾ। ਸੋ ਜਿਹੜੇ ਨੋਬਲ ਪੁਰਸਕਾਰ ਆ, ਇਹਨਾਂ ਨੂੰ ਕਿਹੜੇ ਦੇਸ਼ ਦੇ ਦੁਆਰਾ ਦਿੱਤਾ ਜਾਂਦਾ? ਤਾਂ ਇਹ ਅਮਰੀਕਾ ਦੇ ਦੁਆਰਾ ਦਿੱਤਾ ਜਾਂਦਾ। ਪਹਿਲਾਂ ਇਹ ਪੰਜ ਖੇਤਰਾਂ ਦੇ ਵਿੱਚ ਦਿੱਤਾ ਜਾਂਦਾ ਸੀ। ਉਹ ਕਿਹੜੇ ਸੀ ਆਪਣੇ ਕੋਲੇ? ਕੈਮਿਸਟਰੀ, ਮੈਡੀਸਨ, ਫਿਜ਼ਿਕਸ, ਲਿਟਰੇਚਰ ਅਤੇ ਪੀਸ। ਸੋ ਉਸ ਤੋਂ ਬਾਅਦ ਆਪਾਂ ਨੂੰ ਪਤਾ ਕਿ ਇਹਦੇ ਵਿੱਚ ਕੀ ਹੈ, ਇੱਕ ਹੋਰ ਜਿਹੜੀ ਆਪਾਂ ਕਹਿ ਸਕਦੇ ਫੀਲਡ ਨੂੰ ਐਡ ਕਰ ਦਿੱਤਾ ਗਿਆ ਸੀਗਾ, ਤਾਂ ਉਹ ਕਿਹੜੀ ਸੀ ਆਪਣੇ ਕੋਲੇ? ਇਕਨੋਮਿਕਸ। ਇਹਨੂੰ ਕਦੋਂ ਐਡ ਕੀਤਾ ਗਿਆ ਸੀਗਾ? 1969 ਦੇ ਵਿੱਚ। ਉਸ ਤੋਂ ਬਾਅਦ ਕੀ ਆ, ਜਿਹੜੇ ਕੀ ਹੈ ਪੰਜ ਖੇਤਰ ਨੇ, ਹੁਣ ਇਹ ਚੀਜ਼ ਆਪਣੇ ਧਿਆਨ ਰੱਖਣ ਵਾਲੀ ਹੈ। ਜਿਹੜੇ ਪੰਜ ਖੇਤਰ ਨੇ, ਯਾਨੀ ਕਿ ਜਿਹੜੇ ਆਪਾਂ ਪਹਿਲਾਂ ਉੱਪਰ ਪੜ੍ਹ ਕੇ ਆਏ ਹਾਂ, ਠੀਕ ਹੈ, ਇਹ ਸਾਰੇ ਕਿੱਥੇ ਦਿੱਤੇ ਜਾਂਦੇ ਨੇ? ਤਾਂ ਸਵੀਡਨ ਦੇ ਵਿੱਚ, ਸਟਾਕਹੋਮ ਦੇ ਵਿੱਚ, ਠੀਕ ਹੈ। ਪਰ ਕੀ ਜਿਹੜਾ ਪੀਸ ਆ ਕਿੱਥੇ ਦਿੱਤਾ ਜਾਂਦਾ? ਤਾਂ ਨਾਰਵੇ ਦੇ ਵਿੱਚ। ਬਟ ਜਿਹੜਾ ਪੀਸ ਆ, ਉਹਨੂੰ ਕੀ ਹੈ ਸਿਰਫ ਨਾਰਵੇ ਦੇ ਵਿੱਚ ਦਿੱਤਾ ਜਾਂਦਾ। ਨਾਰਵੇ ਦੀ ਰਾਜਧਾਨੀ ਕੀ ਆ? ਓਸਲੋ, ਠੀਕ ਹੈ। ਇਕਨੋਮਿਕਸ ਨੂੰ ਐਡ ਕਦੋਂ ਕੀਤਾ ਗਿਆ ਸੀਗਾ? ਤਾਂ 1969 ਦੇ ਵਿੱਚ ਇਹਨੂੰ ਐਡ ਕੀਤਾ ਗਿਆ ਸੀਗਾ। ਹੁਣ ਆਪਾਂ ਗੱਲ ਕਰੀਏ ਇਸ ਸਾਲ ਦੇ ਵਿੱਚ ਮਿਲੇ ਜਿਹੜੇ ਕਿ ਇਹ ਨੋਬਲ ਪੁਰਸਕਾਰ ਸੀਗੇ ਉਹਨਾਂ ਦੇ ਬਾਰੇ, ਤਾਂ ਬਹੁਤ ਇੰਪੋਰਟੈਂਟ ਜਿਹੜਾ ਕੁਐਸਚਨ ਇਹ ਬਣੂਗਾ। ਸਭ ਤੋਂ ਪਹਿਲਾਂ ਕੈਮਿਸਟਰੀ ਦੇ ਵਿੱਚ ਕਿੰਨਾ ਕਿੰਨਾ ਨੂੰ ਇਹ ਜਿਹੜੇ ਅਵਾਰਡ ਮਿਲੇ ਆ? ਤਾਂ ਸਿਰਫ ਕੀ ਹੈ ਤਿੰਨ ਜਣਿਆਂ ਨੂੰ ਇਹ ਅਵਾਰਡ ਜਿਹੜਾ ਮਿਲਿਆ ਨੋਬਲ ਪੁਰਸਕਾਰ। ਕਿਹੜੀ ਲਾਈਨ ਦੇ ਵਿੱਚ? ਤਾਂ ਕੈਮਿਸਟਰੀ ਦੇ ਵਿੱਚ। ਤਾਂ ਸਭ ਤੋਂ ਪਹਿਲਾਂ ਕੀ ਹੈ ਡੇਵਿਡ ਬਾਕਰ, ਡੈਨਿਸ ਹਸੈਬਿਸ ਅਤੇ ਜੌਨ ਐਮ ਜੰਪਰ, ਇਹਨਾਂ ਤਿੰਨਾਂ ਨੂੰ ਆਪਣੇ ਕੋਲ ਕੀ ਹੈ ਕੈਮਿਸਟਰੀ ਦੇ ਵਿੱਚ ਜਿਹੜਾ ਨੋਬਲ ਪੁਰਸਕਾਰ ਉਹ ਦਿੱਤਾ ਗਿਆ। ਨੈਕਸਟ ਲਿਟਰੇਚਰ ਦੀ ਗੱਲ ਕਰਦੇ ਹਾਂ। ਇਹਦੇ ਵਿੱਚ ਕੀ ਹੈ ਇੱਕ ਲੇਡੀ ਨੂੰ ਦਿੱਤਾ ਗਿਆ। ਇਹਦਾ ਨਾਮ ਕੀ ਸੀ ਆਪਣੇ ਕੋਲੇ? ਹੀਨ ਕਾਂਗ। ਇਹ ਕਿੱਥੋਂ ਦੀ ਰਹਿਣ ਵਾਲੀ ਹੈ ਜਾਂ ਕਿੱਥੋਂ ਦੀ ਹੈਗੀ ਆ? ਤਾਂ ਕੀ ਹੈ ਸਾਊਥ ਕੋਰੀਆ ਦੀ ਰਹਿਣ ਵਾਲੀ ਹੈ। ਕਿਹੜੇ ਨੋਵਲ ਦੇ ਲਈ ਮਿਲਿਆ? ਤਾਂ ਦਾ vegetarian novel. Next question, medicine ਦੇ ਵਿੱਚ ਕੀ ਹੈ ਦੋ ਜਣਿਆਂ ਨੂੰ ਦਿੱਤਾ ਗਿਆ। ਸਭ ਤੋਂ ਪਹਿਲਾਂ ਆਪਣੇ ਕੋਲ ਕੀ ਹੈ ਵਿਕਟਰ ਐਮ ਰੋਜ਼ ਅਤੇ ਗੈਰੀ ਰੁਕਨ, ਦੋਵੇਂ ਕਿੱਥੋਂ ਦੇ ਸੀਗੇ? ਅਮਰੀਕਾ ਤੋਂ, ਠੀਕ ਹੈ। ਨੈਕਸਟ ਫਿਜ਼ਿਕਸ ਵੱਲ ਵਧਦੇ ਹਾਂ।
ਫਿਜ਼ਿਕਸ ਦੀ ਗੱਲ ਕਰੀਏ ਤਾਂ ਆਪਣੇ ਕੋਲ ਕੀ ਦੋ ਜਣਿਆਂ ਨੂੰ ਮਿਲਿਆ ਸੀਗਾ। ਸਭ ਤੋਂ ਪਹਿਲਾਂ ਜੌਨ ਜੇ ਜੋਫੀਲਡ, ਨੈਕਸਟ ਆਪਣੇ ਕੋਲ ਕੀ ਆ? ਜੋਫਰੀ ਈ ਹਿੰਟਨ। ਨੈਕਸਟ ਪੀਸ ਦੇ ਵਿੱਚ ਤਾਂ ਨਿਹੋਨ ਹਿਡਨਕੋ, ਜੋ ਕਿ ਜਾਪਾਨ ਦੇ ਹੈ। ਨੈਕਸਟ ਇਕਨੋਮਿਕਸ ਦੇ ਵਿੱਚ ਤਿੰਨ ਜਣਿਆਂ ਨੂੰ ਮਿਲਿਆ। ਕਿਹੜੇ ਕਿਹੜੇ ਸੀਗੇ? ਡਰੋਨ ਏ ਕਮੁਗਲੋ, ਸਾਈਮਨ ਜੌਨਸਨ, ਜੇਮਸ ਏ ਰੋਬਿਨਸਨ। ਇਹ ਆਪਣੇ ਕੋਲ ਕੀ ਆ, ਚੰਗੀ ਤਰ੍ਹਾਂ ਇਹਨਾਂ ਨੂੰ ਯਾਦ ਰੱਖ ਲੈਣਾ। ਨੈਕਸਟ, 3 ਪਰਮ ਰੁਦਰ ਸੁਪਰ ਕੰਪਿਊਟਰ ਕਿਸ ਨੇ ਲਾਂਚ ਕੀਤਾ ਜਾਂ ਕਿਸ ਦੇ ਦੁਆਰਾ ਜਿਹੜਾ ਲਾਂਚ ਇਹ ਕੀਤਾ ਗਿਆ ਸੀਗਾ? ਤਾਂ ਨਰਿੰਦਰ ਮੋਦੀ ਦੇ ਦੁਆਰਾ। ਇਹ ਕਿੱਥੇ ਕੀਤਾ ਗਿਆ? ਤਾਂ ਪੂਨੇ, ਦਿੱਲੀ ਅਤੇ ਕਲਕੱਤਾ ਦੇ ਵਿੱਚ। ਨੈਕਸਟ ਕੁਐਸਚਨ, ਦਿੱਲੀ ਉੱਚ ਅਦਾਲਤ ਦੇ ਮੁੱਖ ਜੱਜ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? ਤਾਂ ਜਸਟਿਸ ਮਨਮੋਹਨ ਨੂੰ। ਕੁੱਲ ਹਾਈ ਕੋਰਟ ਕਿੰਨੇ ਨੇ? 25। Next question, National Commission for Women ਦੇ ਚੇਅਰਮੈਨ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? ਤਾਂ ਵਿਜੇ ਕਿਸ਼ੋਰ ਰਹਿਤਕਰ ਨੂੰ। ਨੈਕਸਟ ਕੁਐਸਚਨ, 2024 ਮਹਿਲਾ T20 ਵਿਸ਼ਵ ਕੱਪ ਕਿਸ ਟੀਮ ਨੇ ਜਿੱਤਿਆ? ਤਾਂ ਇਹ ਜਿੱਤਿਆ ਸੀਗਾ ਨਿਊਜ਼ੀਲੈਂਡ ਨੇ। ਹੋਸਟ ਨੂੰ ਕਿਹਨੇ ਕੀਤਾ ਸੀਗਾ? ਤਾਂ ਯੂਨਾਈਟਿਡ ਅਰਬ ਐਮੀਰਾਟਸ ਨੇ, UAE ਨੇ। ਰਨਰ ਅਪ ਵਿੱਚ ਕੌਣ ਰਿਹਾ? South Africa. Next question, Nayab Singh Saini ਕਿਸ ਰਾਜ ਦੇ ਮੁੱਖ ਮੰਤਰੀ ਬਣੇ ਆ? ਤਾਂ ਇਹ ਬਣਿਆ ਹਰਿਆਣੇ ਦੇ। ਨੈਕਸਟ ਕੁਐਸਚਨ, ਇਹਦਾ ਗਵਰਨਰ ਕੌਣ ਸੀਗਾ? ਬੰਦਾਰੂ ਦੱਤਾਪ੍ਰਿਆ। ਨੈਕਸਟ ਕੁਐਸਚਨ ਵੱਲ ਵਧਦੇ ਹਾਂ। ਕਿਹੜਾ ਜੀਵ ਅਭਿਆਰਣ ਤਿਤਲੀ ਵਿਵਿਧਤਾ ਦਾ ਸਭ ਤੋਂ ਵੱਡਾ ਦੂਜਾ ਕੇਂਦਰ ਬਣਿਆ? ਤਾਂ ਕਾਜੀਰੰਗਾ, ਅਸਾਮ। ਪਹਿਲਾ ਜੀਵ ਅਭਿਆਰਣ ਕੌਣ ਸੀਗਾ? ਪਹਿਲਾ ਜੀਵ ਅਭਿਆਰਣ ਕਿਹੜਾ ਸੀਗਾ? ਤਾਂ ਨਮਡਫਾ, ਜੋ ਕਿ ਅਰੁਣਾਚਲ ਪ੍ਰਦੇਸ਼ ਦੇ ਵਿੱਚ ਸਥਿਤ ਹੈ। ਠੀਕ ਹੈ। Next question, Indian Coast Guard ਦੇ ਨਵੇਂ ਡਾਇਰੈਕਟਰ ਜਨਰਲ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? ਤਾਂ ਐਸ ਪਰਮੇਸ਼ ਤੇ। Next point, Indian Coast Guard ਦੀ ਸਥਾਪਨਾ ਕਦੋਂ ਹੋਈ ਆ? ਤਾਂ 18 ਅਗਸਤ 1978 ਦੇ ਵਿੱਚ। Next question, Femina Miss India ਦਾ ਖਿਤਾਬ ਕਿਸ ਨੇ ਜਿੱਤਿਆ? ਤਾਂ ਨਿਕਿਤਾ ਪੋਰਵਾਲ ਨੇ, ਜੋ ਕਿ ਮੱਧ ਪ੍ਰਦੇਸ਼ ਦੀ ਰਹਿਣ ਵਾਲੀ ਹੈ। ਨੈਕਸਟ ਕੁਐਸਚਨ, ਏਸ਼ੀਆਈ ਟੈਨਿਸ ਚੈਂਪੀਅਨਸ਼ਿਪ ਕਿੱਥੇ ਆਯੋਜਿਤ ਕੀਤੀ ਗਈ ਆ? ਤਾਂ ਇਹ ਕੀਤੀ ਗਈ ਆ ਅਸਤਾਨਾ, ਕਜ਼ਾਕਿਸਤਾਨ ਦੇ ਵਿੱਚ। ਸਭ ਤੋਂ ਜ਼ਿਆਦਾ ਮੈਡਲ ਇਹਦੇ ਵਿੱਚ ਕਿਸ ਨੇ ਜਿੱਤੇ ਆ? ਤਾਂ ਜਾਪਾਨ ਨੇ। ਭਾਰਤ ਦੇ ਵੱਲੋਂ ਜਿੱਤੇ ਗਏ ਮੈਡਲ ਕਿੰਨੇ ਸੀਗੇ? ਤਿੰਨ, ਤੇ ਤਿੰਨੇ ਤਿੰਨੇ ਕੀ ਸੀ ਆਪਣੇ ਕੋਲੇ? Bronze. Next question, air staff ਦੇ ਨਵੇਂ ਉਪ ਮੁਖੀ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? ਤਾਂ ਐਸਪੀ ਧਨਖੜ ਨੂੰ। ਏਅਰ ਸਟਾਫ ਦਾ ਮੁਖੀ ਕੌਣ ਬਣਿਆ? ਤਾਂ ਅਮਰਪ੍ਰੀਤ ਸਿੰਘ। ਨੈਕਸਟ ਕੁਐਸਚਨ ਵੱਲ ਵਧਦੇ ਹਾਂ। RBI, Reserve Bank of India ਦੇ ਨਵੇਂ ਐਗਜ਼ੀਕਿਊਟਿਵ ਡਾਇਰੈਕਟਰ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? ਤਾਂ ਇਹ ਕੀਤਾ ਗਿਆ ਅਬਿਰਾਲ ਜੈਨ ਨੂੰ। RBI ਦੀ ਸਥਾਪਨਾ ਕਦੋਂ ਹੋਈ ਹੈ? 1 ਅਪ੍ਰੈਲ 1935 ਦੇ ਵਿੱਚ। ਇਹਦਾ ਗਵਰਨਰ ਕੌਣ ਸੀਗਾ? ਤਾਂ ਸ਼ਕਤੀਕਾਂਤ ਦਾਸ। RBI ਦਾ ਹੈੱਡਕੁਆਰਟਰ ਮੁੰਬਈ ਦੇ ਵਿੱਚ ਸਥਿਤ ਹੈ। ਪਹਿਲਾ ਗਵਰਨਰ ਕੌਣ ਸੀ RBI ਦਾ? ਤਾਂ ਇਹ ਸੀਗਾ ਆਪਣੇ ਕੋਲੇ ਸਰ ਔਸਬਰਨ ਸਮਿਥ। ਸੋ ਇਹ ਜਿਹੜੀਆਂ ਚੀਜ਼ਾਂ ਨੇ ਸਾਰੀਆਂ ਆਪਾਂ ਯਾਦ ਰੱਖਣੀਆਂ ਨੇ। ਨੈਕਸਟ ਕੁਐਸਚਨ, ਹਾਰਨਬਿਲ ਮਹਾਉਤਸਵ ਕਿਸ ਰਾਜ ਦੇ ਵਿੱਚ ਮਨਾਇਆ ਜਾਂਦਾ ਹੈ? ਹਾਰਨਬਿਲ ਹੈ ਜਿਹੜਾ ਕੀ ਹੈ, ਨਾਗਾਲੈਂਡ ਦੇ ਵਿੱਚ ਮਨਾਇਆ ਜਾਂਦਾ ਹੈ, ਠੀਕ ਹੈ। ਤਾਂ ਨਾਗਾਲੈਂਡ ਦੀ ਰਾਜਧਾਨੀ ਕਿਹੜੀ ਹੈ ਆਪਣੇ ਕੋਲੇ? Next question, cruise Bharat mission ਕਿਸ ਦੇ ਦੁਆਰਾ ਸ਼ੁਰੂ ਕੀਤਾ ਗਿਆ? ਤਾਂ ਇਹ ਕੀਤਾ ਸੀਗਾ ਸਰਬਾਨੰਦਾ ਸੋਨੋਵਾਲ ਦੇ ਦੁਆਰਾ। ਅਭਿਆਸ ਕਾਜ਼ਿੰਦ 2024 ਕਿੱਥੇ ਕਰਵਾਇਆ ਗਿਆ? ਤਾਂ ਇਹ ਕਰਵਾਇਆ ਗਿਆ ਸੀਗਾ ਉੱਤਰਾਖੰਡ ਦੇ ਵਿੱਚ। ਇਹ ਕਿਹਦੇ ਕਿਹਦੇ ਵਿਚਕਾਰ ਹੋਇਆ? ਤਾਂ ਭਾਰਤ ਅਤੇ ਕਜ਼ਾਕਿਸਤਾਨ ਦੇ ਵਿਚਕਾਰ। ਐਡੀਸ਼ਨ ਇਹਦਾ ਕਿੰਨਵਾਂ ਸੀਗਾ? ਤਾਂ 8ਵਾਂ। ਨੈਕਸਟ ਕੁਐਸਚਨ, ਕਿਸ ਮੰਤਰਾਲੇ ਨੇ ਆਪਣੀ ਪਹਿਲੀ ਇੰਟਰਨੈਸ਼ਨਲ ਰਿਸਰਚ ਸੈਂਟਰ ਨੂੰ ਦੁਬਈ ਦੇ ਵਿੱਚ ਸਥਾਪਿਤ ਕੀਤਾ ਜਾਵੇਗਾ? ਤਾਂ ਇਹ ਸੀਗੇ ਆਪਣੇ ਕੋਲ IIT Madras. Next question, ਕਿਹੜੀ ਭਾਰਤੀ ਖਿਡਾਰਨ ਪਹਿਲੀ ਖਿਡਾਰਨ ਬਣੀ ਹੈ ਜਿਸ ਨੇ 50 ਅੰਤਰਰਾਸ਼ਟਰੀ ਗੋਲ ਕੀਤੇ ਹੈ? ਤਾਂ ਇਹ ਬਣਿਆ ਬਾਲਾ ਦੇਵੀ, ਜੋ ਕਿ ਮਣੀਪੁਰ ਦੇ ਖਿਡਾਰੀ ਹਨ। ਤਾਂ ਇਹ ਕਿਹੜੀ ਖੇਡ ਨਾਲ ਸੰਬੰਧਿਤ ਹੈ? ਤਾਂ ਫੁੱਟਬਾਲ ਦੇ ਨਾਲ। ਨੈਕਸਟ ਕੁਐਸਚਨ, ਨਸੀਮ ਅਲ ਬਹਾਰ ਅਭਿਆਸ ਭਾਰਤ ਅਤੇ ਕਿਸ ਦੇਸ਼ ਦੇ ਵਿਚਕਾਰ ਕੀਤਾ ਗਿਆ? ਤਾਂ ਇਹ ਕੀਤਾ ਗਿਆ ਸੀਗਾ ਓਮਾਨ ਦੇ ਨਾਲ। ਨੈਕਸਟ ਕੁਐਸਚਨ, ਮਾਊਂਟ ਮੈਮਲਸ ਨਾਮ ਦੀ ਬੁੱਕ ਦਾ ਲੇਖਕ ਕੌਣ ਹੈ? ਤਾਂ MK Ranjit Singh. Next question, Kaksar bridge ਦਾ ਨਾਮ ਬਦਲ ਕੇ ਨਵਾਂ ਨਾਮ ਕੀ ਰੱਖ ਦਿੱਤਾ ਗਿਆ? ਤਾਂ captain Amit Bhardwaj Setu. Next question, ਕਿਸ ਅਭਿਨੇਤਰੀ ਨੂੰ National Brand Ambassador for Cyber Safety in India ਦੇ ਪ੍ਰਧਾਨ ਵਜੋਂ ਚੁਣਿਆ ਗਿਆ ਹੈ? ਤਾਂ ਇਹ ਰਸ਼ਮਿਕਾ ਮੰਦਨਾ ਨੂੰ ਚੁਣਿਆ ਗਿਆ। ਕਿਹੜਾ ਦੇਸ਼ 2025 ਦੇ ਵਿੱਚ ਜੂਨੀਅਰ ਵਿਸ਼ਵ ਕੱਪ ਸ਼ੂਟਿੰਗ ਦੀ ਮੇਜ਼ਬਾਨੀ ਕਰੇਗਾ? ਤਾਂ ਇਹ ਕਰੂਗਾ ਭਾਰਤ। ਨੈਕਸਟ ਕੁਐਸਚਨ ਵੱਲ ਵਧਦੇ ਹਾਂ। ਦੀਪਾ ਕਰਮਾਕਰ ਕਿਸ ਖੇਡ ਦੇ ਨਾਲ ਸੰਬੰਧਿਤ ਹਨ? ਤਾਂ ਇਹ ਹੈਗੇ ਨੇ ਜਿਮਨਾਸਟਿਕ ਦੇ ਨਾਲ, ਠੀਕ ਹੈ। ਇਹ ਪਹਿਲੀ ਮਹਿਲਾ ਬਣੀ ਹੈ ਜਿਸ ਨੇ ਕੀ ਓਲੰਪਿਕ ਦੇ ਵਿੱਚ ਜਿਮਨਾਸਟਿਕ ਦੇ ਵਿੱਚ ਭਾਗ ਲਿਆ ਤੇ ਹੁਣ ਕੀ ਇਹਨਾਂ ਨੇ ਰਿਟਾਇਰਮੈਂਟ ਲੈ ਲਈ ਹੈ। ਨੈਕਸਟ ਕੁਐਸਚਨ, ਕਿਸ ਰਾਜ ਸਰਕਾਰ ਨੇ ਮੁੱਖ ਮੰਤਰੀ ਨਿਯੁਕਤ ਮੁਆਇਨਾ ਯੋਜਨਾ ਸ਼ੁਰੂ ਕੀਤੀ ਆ? ਤਾਂ ਇਹ ਕੀਤੀ ਗਈ ਸੀਗੀ ਅਸਾਮ ਦੇ ਦੁਆਰਾ। ਨੈਕਸਟ ਕੁਐਸਚਨ, BCCI ਦੇ ਨਵੇਂ ਐਂਟੀ ਕਰਪਸ਼ਨ ਯੂਨਿਟ ਦੇ ਮੁਖੀ ਵਜੋਂ ਕਿਸ ਨੂੰ ਚੁਣਿਆ ਗਿਆ? ਤਾਂ ਇਹ ਚੁਣਿਆ ਗਿਆ ਸੀਗਾ ਸ਼ਰਦ ਕੁਮਾਰ ਨੂੰ। ਇਹਦੀ ਆਪਾਂ ਫੁੱਲ ਫਾਰਮ ਦੀ ਗੱਲ ਕਰੀਏ BCCI ਦੀ ਤਾਂ Board of Control for Cricket in India। ਇਹਦੀ ਸਥਾਪਨਾ ਹੋਈ ਸੀ 1928 ਦੇ ਵਿੱਚ। ਨੈਕਸਟ ਕੁਐਸਚਨ, ਇਹਦੇ ਮੁਖੀ ਕੌਣ ਹੈ? Roger Binny, secretary Jay Shah. Next question, ਕਿਸ ਮਹਿਲਾ ਨੂੰ ਆਰਮਡ ਫੋਰਸ ਮੈਡੀਕਲ ਸਰਵਿਸ ਲਈ ਡਾਇਰੈਕਟਰ ਜਨਰਲ ਨਿਯੁਕਤ ਕੀਤਾ ਗਿਆ? ਤਾਂ ਇਹ ਕੀਤਾ ਗਿਆ ਸੀਗਾ ਆਰਤੀ ਸਰੀਨ ਨੂੰ। ਨੈਕਸਟ ਕੁਐਸਚਨ, ਕਲੌਡੀਆ ਸ਼ੀਨਬਾਮ ਕਿਸ ਦੇਸ਼ ਦੇ ਪਹਿਲੇ ਮਹਿਲਾ ਰਾਸ਼ਟਰਪਤੀ ਬਣੇ ਹਨ? ਤਾਂ ਇਹ ਬਣੇ ਨੇ ਮੈਕਸੀਕੋ। ਜੇ ਆਪਾਂ ਇਹਦੀ ਕੈਪੀਟਲ ਦੀ ਗੱਲ ਕਰੀਏ ਤਾਂ ਮੈਕਸੀਕੋ ਸਿਟੀ। ਨੈਕਸਟ, ਕਿਹੜਾ ਦੇਸ਼ 2025 ਦੇ ਵਿੱਚ ਪਹਿਲੀ ਵਾਰ ਖੋ ਖੋ ਵਿਸ਼ਵ ਕੱਪ ਦੀ ਮੇਜ਼ਬਾਨੀ ਕਰੇਗਾ? ਤਾਂ ਇਹ ਕੀ ਆ, ਭਾਰਤ ਵੱਲੋਂ ਕੀਤੀ ਜਾਵੇਗੀ। ਇਹਦੇ ਵਿੱਚ ਰਨਅਪ ਨੇਪਾਲ।
ਤੇ ਇਹਦੇ ਵਿੱਚ ਕੁੱਲ ਖਿਡਾਰੀ ਕਿੰਨੇ ਸੀਗੇ? 12। ਉਹਨਾਂ ਵਿੱਚੋਂ ਖੇਡਦੇ ਕਿੰਨੇ ਹੁੰਦੇ ਨੇ? ਤਾਂ 9। ਕਿਸ ਖਿਡਾਰੀ ਨੇ ਸਭ ਤੋਂ ਤੇਜ਼ ਜਿਹੜੇ ਕੀ ਆ 27,000 ਦੌੜਾਂ ਅੰਤਰਰਾਸ਼ਟਰੀ ਕ੍ਰਿਕਟ ਦੇ ਵਿੱਚ ਪੂਰੀਆਂ ਕੀਤੀਆਂ? ਤਾਂ ਉਹ ਕੌਣ ਨੇ? ਵਿਰਾਟ ਕੋਹਲੀ। ਨੈਕਸਟ ਕੁਐਸਚਨ, ਹਵਾ ਪ੍ਰਦੂਸ਼ਣ ਤੋਂ ਨਿਪਟਣ ਦੇ ਲਈ ਦਿੱਲੀ ਦੇ ਵਿੱਚ ਸ਼ੁਰੂ ਕੀਤੀ ਗਈ ਪਹਿਲੀ ਪਹਿਲ ਦਾ ਕੀ ਨਾਮ ਹੈ? ਤਾਂ ਡਸਟ ਫ੍ਰੀ ਡਰਾਈਵ। ਇਹ ਸ਼ੁਰੂ ਕਿਹਨੇ ਕੀਤਾ ਸੀਗਾ? ਤਾਂ ਵਿਨੇ ਕੁਮਾਰ ਸਕਸੇਨਾ ਦੇ ਦੁਆਰਾ। ਨੈਕਸਟ ਕੁਐਸਚਨ, ਕਿਸ ਸ਼ਹਿਰ ਦੇ ਵਿੱਚ ਆਕਸੀਜਨ ਬਰਡ ਪਾਰਕ ਖੋਲ੍ਹਿਆ ਗਿਆ? ਤਾਂ ਇਹ ਖੋਲ੍ਹਿਆ ਗਿਆ ਸੀਗਾ ਨਾਗਪੁਰ, ਮਹਾਰਾਸ਼ਟਰ ਦੇ ਵਿੱਚ। ਨੈਕਸਟ ਕੁਐਸਚਨ, ਬ੍ਰਿਟੇਨ ਦੀ ਸੰਸਦ ਹਾਊਸ ਆਫ ਲਾਰਡਜ਼ ਵਿੱਚ ਕਿਸ ਨੂੰ ਸਨਮਾਨਿਤ ਕੀਤਾ ਗਿਆ? ਤਾਂ ਇਹ ਕੀਤਾ ਗਿਆ ਸੀਗਾ ਵਿਨੋਦ ਬਚਨ ਨੂੰ। ਨੈਕਸਟ, ਕਿਸ ਦੇਸ਼ ਨੇ ਆਪਣੇ ਆਪ ਨੂੰ ਮਲੇਰੀਆ ਫ੍ਰੀ ਘੋਸ਼ਿਤ ਕਰ ਦਿੱਤਾ ਗਿਆ? ਤਾਂ ਇਹ ਕੀਤਾ ਸੀਗਾ ਮਿਸਰ ਨੇ। ਭਾਰਤ ਦਾ ਏਮ ਕੀ ਆ ਮਲੇਰੀਆ ਫ੍ਰੀ ਹੋਣ ਤੋਂ? ਤਾਂ 2030 ਤੱਕ। ਮਲੇਰੀਆ ਜੋ ਕਿ ਮਾਦਾ ਐਨਫਲਾਈਜ਼ ਮੱਛਰ ਦੇ ਕੱਟਣ ਦੇ ਨਾਲ ਫੈਲਦਾ। ਉਸ ਤੋਂ ਬਾਅਦ next question, World Animal Day ਹਰ ਸਾਲ ਕਦੋਂ ਮਨਾਇਆ ਜਾਂਦਾ ਹੈ? ਤਾਂ ਇਹ ਮਨਾਇਆ ਜਾਂਦਾ 4 ਅਕਤੂਬਰ ਨੂੰ। ਇਹਦਾ ਥੀਮ ਕੀ ਸੀਗਾ? The world is their home too. Next question, International Day for Rural Women 2024 ਕਦੋਂ ਮਨਾਇਆ ਜਾਂਦਾ ਹੈ? ਤਾਂ ਇਹ ਮਨਾਇਆ ਜਾਂਦਾ 15 ਅਕਤੂਬਰ ਨੂੰ। ਨੈਕਸਟ ਕੁਐਸਚਨ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਆ, ਵਰਲਡ ਸਟੈਟਿਸਟਿਕਸ ਡੇ ਕਦੋਂ ਮਨਾਇਆ ਜਾਂਦਾ? ਤਾਂ ਇਹ ਮਨਾਇਆ ਜਾਂਦਾ 20 ਅਕਤੂਬਰ ਨੂੰ। ਇਹਦਾ ਥੀਮ ਕੀ ਸੀ ਇਸ ਵਾਰੀ? Use of data for decision making. Next question ਵੱਲ ਵਧਦੇ ਹਾਂ। ਜੰਮੂ ਅਤੇ ਕਸ਼ਮੀਰ ਦੇ ਨਵੇਂ ਡੀਜੀਪੀ ਕਿਸ ਨੂੰ ਨਿਯੁਕਤ ਕੀਤਾ ਗਿਆ? ਤਾਂ ਇਹ ਕੀਤਾ ਗਿਆ ਨੀਲ ਪ੍ਰਭਾਤ ਨੂੰ। Next question, 2024 China Open tennis ਦੇ ਵਿੱਚ ਮੈਨਜ਼ ਸਿੰਗਲ ਟਾਈਟਲ ਕਿਸ ਨੇ ਜਿੱਤਿਆ? ਤਾਂ ਜਿੱਤਿਆ ਸੀਗਾ ਕਾਰਲੋਸ ਅਲਕਰਾਜ਼ ਨੇ। ਇਹ ਕਿੱਥੋਂ ਦੇ ਖਿਡਾਰੀ ਨੇ? ਸਪੇਨ ਦੇ। ਫਿਰ ਉਸ ਤੋਂ ਬਾਅਦ ਆਪਾਂ ICC player of the month ਸਤੰਬਰ ਦੀ ਆਪਾਂ ਜੇ ਗੱਲ ਕਰੀਏ ਤਾਂ ਇਹਦੇ ਵਿੱਚ ਕੀ ਆ, ਮੈਂਡਿਜ਼ ਜੋ ਕਿ ਪਲੇਅਰ ਸੀਗਾ ਸ਼੍ਰੀਲੰਕਾ ਦਾ, ਉਸ ਨੂੰ ਬਣਾਇਆ ਗਿਆ। ਤਾਂ ਬੀਮੋਟ ਜਿਹੜੀ ਕਿ ਇੰਗਲੈਂਡ ਦੀ ਖਿਡਾਰਨ ਸੀਗੇ। ਉਸ ਤੋਂ ਬਾਅਦ ਹੋਰ ਸ਼ਖਸੀਅਤਾਂ ਜਿਹੜੀਆਂ ਕਿ ਹਾਲ ਆਫ ਫੇਮ 2024 ਦੇ ਵਿੱਚ ਸ਼ਾਮਲ ਕੀਤੀਆਂ ਗਈਆਂ, ਤਾਂ ਇਹ ਸੀਗਾ ਆਪਣੇ ਕੋਲ ਨੀਤੂ ਡੇਵਿਡ। ਉਸ ਤੋਂ ਬਾਅਦ ਅਲਿਸਟਰ ਕੁੱਕ ਜੋ ਕਿ ਇੰਗਲੈਂਡ ਦਾ ਖਿਡਾਰੀ ਸੀ, AB de Villiers ਜੋ ਕਿ ਸਾਊਥ ਅਫਰੀਕਾ ਦਾ ਖਿਡਾਰੀ ਸੀਗਾ। ਨੈਕਸਟ, ਕਿਹੜਾ ਦੇਸ਼ ਏਸ਼ੀਆ ਵਿੱਚ ਤੀਜਾ ਸਭ ਤੋਂ ਵੱਧ ਤਾਕਤਵਰ ਦੇਸ਼ ਬਣਿਆ ਪਾਵਰ ਇੰਡੈਕਸ ਦੇ ਵਿੱਚ? ਤਾਂ ਇਹ ਬਣਿਆ ਸੀਗਾ ਭਾਰਤ। ਸੋ ਇਹ ਆਪਣੇ ਜੀ ਅਕਤੂਬਰ ਦੇ ਜਿਹੜੇ ਕਰੰਟ ਅਫੇਅਰਸ ਆਪਾਂ ਅੱਗੇ ਕੰਪਲੀਟ ਕਰ ਚੁੱਕੇ ਹਾਂ। ਬਾਕੀ ਇਹ ਇਸ ਵੀਕ ਦੇ ਐਂਡ ਦੇ ਵਿੱਚ ਇੱਕ ਕੀ ਹੈ ਕੁਇਜ਼ ਜਿਹੜਾ ਕਰਵਾ ਰਹੇ ਹਾਂ। ਸੋ ਉਹਦੇ ਵਿੱਚ ਆਪਣੇ ਕੋਲ ਜਿਹੜੇ ਕੁਐਸਚਨ ਤੁਹਾਨੂੰ ਪੁੱਟ ਕੀਤੇ ਜਾਣਗੇ, ਜਿਹੜੇ ਉਹ ਕੁਐਸਚਨਸ ਹੋਣਗੇ ਉਹ ਸਾਰੇ ਆਪਣੇ ਕੀ ਆ ਕਲਾਸਾਂ ਦੇ ਵਿੱਚ ਕਰਵਾਏ ਹੋਣਗੇ, ਜਿਹੜੀਆਂ ਵੀ ਆਪਾਂ ਕੀ ਆ ਇਸ ਵੀਕ ਦੇ ਵਿੱਚ ਤੁਹਾਨੂੰ ਅਪਲੋਡ ਕਰਕੇ ਦੇਵਾਂਗੇ। ਸੋ ਸਾਰੇ ਬੱਚਿਆਂ ਨੇ ਉਹ ਕੀ ਆ ਜਿਹੜੀਆਂ ਕਲਾਸਾਂ ਨੇ ਆਪਣੀਆਂ, ਜਿਵੇਂ ਆਪਾਂ ਕਰੰਟ ਅਫੇਅਰਸ ਦੀ ਕਲਾਸ ਹੋਊਗੀ, ਸਰ ਦੀ ਆਪਣੇ ਕੋਲ ਕੀ ਆ ਮੈਥ ਦੀ ਕਲਾਸ ਹੋਊਗੀ, ਠੀਕ ਹੈ, ਪੰਜਾਬ ਜੀਕੇ ਦੀ ਕਲਾਸ ਹੋਊਗੀ, ਮੇਰੀ ਰੀਜ਼ਨਿੰਗ ਦੀ ਨਾਲ ਨਾਲ ਹੋਊਗੀ, ਠੀਕ ਹੈ। ਤਾਂ ਉਹਨਾਂ ਦੇ ਵਿੱਚੋਂ ਕੁਝ ਕੁਐਸਚਨ, ਵੈਸੇ ਤਾਂ ਜ਼ਿਆਦਾ ਆਲਮੋਸਟ ਤੁਹਾਨੂੰ ਜੀਕੇ ਦੇ ਕੁਐਸਚਨ ਹੀ ਆਉਣਗੇ, ਉਹਨਾਂ ਵਿੱਚੋਂ ਹੀ ਕੁਝ ਕੁਐਸਚਨ ਤੁਹਾਨੂੰ ਕੀ ਆ ਐਜ਼ ਆ ਕੀ ਆ ਆਪਾਂ ਮੋਕ ਟੈਸਟ ਵਜੋਂ ਤੁਹਾਡੇ ਤੋਂ ਪੁੱਛੇ ਜਾਣਗੇ। ਤਾਂ ਉਹ ਜਿਹੜਾ ਕਿ ਮੋਕ ਟੈਸਟ ਹੋਊਗਾ, ਜੋ ਕਿ ਲਾਈਵ ਆਪਾਂ ਕਰਵਾਵਾਂਗੇ, ਤਾਂ ਉਹਦੇ ਵਿੱਚ ਜਿਹੜੇ ਵੀ ਆਪਣੇ ਕੋਲ ਕੀ ਆ ਵਿਨਰਸ ਹੋਣਗੇ, ਉਹਨਾਂ ਨੂੰ ਮਤਲਬ ਕਿ ਕੁਝ ਸਾਡੇ ਵੱਲੋਂ ਪ੍ਰਾਈਜ਼ ਮਨੀ ਦਿੱਤੀ ਜਾਊਗੀ, ਜੋ ਹਾਲੇ ਡਿਸਾਈਡ ਨਹੀਂ ਕੀਤੀ ਗਈ ਆ। ਉਹ ਕੀ ਆ ਤੁਹਾਡਾ ਰਿਸਪੌਂਸ ਜਿਹੜਾ ਉਹ ਡਿਸਾਈਡ ਕਰੂਗਾ। ਸੋ ਜਿਹੜਾ ਸਾਰਾ ਪੈਟਰਨ ਉਹ ਤੁਹਾਨੂੰ ਸਰ ਸਮਝਾ ਦੇਣਗੇ। ਤਾਂ ਸਾਰੇ ਬੱਚਿਆਂ ਨੇ ਜਿਹੜੀਆਂ ਕਲਾਸਾਂ ਨੇ ਉਹ ਕੀ ਆ ਵਧੀਆ ਮਨ ਨਾਲ ਲਗਾਉਣੀਆਂ ਨੇ, ਪੂਰਾ ਧਿਆਨ ਦੇ ਕੇ ਉਹ ਸਾਰੀਆਂ ਕਲਾਸਾਂ ਨੂੰ ਕੀ ਦੇਖਣਾ, ਠੀਕ ਹੈ, ਅਤੇ ਆਪਦੀ ਵੱਧ ਤੋਂ ਵੱਧ ਮਿਹਨਤ ਕਰਨੀ ਆ, ਕਿਉਂਕਿ ਜਿਹੜਾ ਆਪਣਾ ਐਗਜ਼ਾਮ ਆ ਬਹੁਤ ਜ਼ਿਆਦਾ ਕੀ ਨੇੜੇ ਆ ਰਿਹਾ। ਸੋ ਆਪਣਾ ਇਨੀਸ਼ੀਏਟਿਵ ਇਹੀ ਆ ਕਿ ਤੁਸੀਂ ਕੀ ਆ ਉਹ ਕਲਾਸਾਂ ਨੂੰ ਧਿਆਨ ਨਾਲ ਲਗਾਓ ਅਤੇ ਉਸ ਤੋਂ ਬਾਅਦ ਜਿਹੜਾ ਮੋਕ ਟੈਸਟ ਹੋਊਗਾ ਉਹਦੇ ਵਿੱਚ ਵਧੀਆ ਆਪਦੀ ਜਿਹੜੀ ਪਰਫੋਰਮੈਂਸ ਉਹਨੂੰ ਦਿਓ। ਸੋ ਉਮੀਦ ਕਰਦਾ ਕਿ ਸਾਰੇ ਬੱਚੇ ਇਸ ਚੀਜ਼ 'ਤੇ ਅਮਲ ਕਰਨਗੇ। ਸੋ ਆਪਾਂ ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।